ਵੀਰ ਸਾਹਿਬ। ਤੇ ਬਾਈ ਇੱਧਰ ਇਹ ਤੋਂ ਪਰਾਂ ਪਰਾਂ ਉਹ ਨਿਸ਼ਾਨ ਸਾਹਿਬ ਲੱਗਾ ਮਹਾਰਾਜਾ ਰਣਜੀਤ ਸਿੰਘ ਦੀ, ਇਹ ਉੱਧਰ ਹੱਦ ਤੀ। ਚੱਲ ਕੋਈ ਗੱਲ ਨਹੀਂ ਬਾਈ, ਸਵੇਰ ਦੇ ਹੀ 10 ਬੰਦੇ ਉੱਧਰ ਲੱਗੇ ਹੋਏ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੰਬ ਵਾਲੀ ਮੋਟਰ ਤੇ ਆਇਆ ਹੋਇਆ। 7:30 ਦਾ ਟਾਈਮ ਹੋ ਗਿਆ ਸਵੇਰੇ ਸਵੇਰੇ ਤੇ ਧੁੰਦ ਪਈ ਹੋਈ ਆ। ਵੈਸੇ ਠੰਡ ਕਣਕ ਵਾਸਤੇ ਬਾਈ ਬਹੁਤ ਵਧੀਆ। ਤੇ ਆ ਦੇਖੋ ਉਰੇ ਕਣਕ, ਜਿੰਨੀ ਠੰਡ ਪਊਗੀ ਉਨਾ ਵਧੀਆ ਰਹੂਗਾ ਕਣਕ ਨੂੰ। ਤੇ ਵਧੀਆ, ਪਹਿਲਾਂ 4 ਕੁ ਵਜੇ ਬਿਲਕੁਲ ਵੀ ਧੁੰਦ ਨਹੀਂ ਸੀ, ਸਾਫ਼ ਪਿਆ ਤਾ ਮੌਸਮ, ਤਾਰੇ ਐਨ ਚਮਕ ਰਹੇ ਤੇ, ਤੇ ਐਨ ਸਾਫ਼ ਅਸਮਾਨ ਦਿਖ ਰਿਹਾ ਤਾ। ਤੇ ਉਹ ਤੋਂ ਬਾਅਦ ਹੌਲੀ ਹੌਲੀ ਕਰਦੇ ਆ, ਦੇਖ ਲਓ ਧੁੰਦ ਕਿੰਨੀ ਆ ਗਈ, ਸੰਘਣੀ ਧੁੰਦ। ਤੇ ਇੱਧਰ ਅੱਜ ਲੱਗੇ ਹੋਏ ਆ ਗੰਨਾ ਘੜਨ ਬੰਦੇ, ਤੇ ਗੰਨਾ ਛਲਾਈ ਦਾ ਕੰਮ ਆਪਣਾ ਅੱਜ ਸ਼ੁਰੂ ਕਰਿਆ। ਦੇਖਦੇ ਹਾਂ ਹੁਣ ਕਿੰਨਾ ਕੁ ਲੋਡ ਕਰਦੇ ਆ। ਦੋ ਗੇੜੇ ਆ, ਹੱਲੇ ਖੁੱਲ੍ਹਾ ਹੈ, ਮੈਂ ਕਿਹਾ ਚਲੋ ਖੁੱਲ੍ਹਾ ਜਿਹਾ ਲੱਦ ਦੋ। ਬਾਕੀ ਸਿੱਧੀ ਭਰੀ ਆ, ਸਿੱਧਾ ਗੰਨਾ ਹੈ। ਤੇ ਹੁਣ ਦੇਖਦੇ ਹਾਂ ਕਿੰਨੀ ਕੁ ਛਲਾਈ ਛਲੂਈ ਕਰਦੇ ਆ ਇਹ। ਤੇ ਲੱਗੇ ਹੋਏ ਬੰਦੇ ਪਰਾਂ ਤੇ ਚਾਹ ਲੈ ਕੇ ਆਏ ਤਾਂ ਇਹਨਾਂ ਦੀ। 11 ਬੰਦੇ ਕਿ 10 ਬੰਦੇ, ਕਿੰਨੇ ਆ ਟੋਟਲ?
11।
11 ਬੰਦੇ। ਇੱਕ ਲੰਗਰੀ ਛੱਡਤੇ ਉੱਥੇ ਕਿ ਦੋ ਬੰਦੇ ਰੋਟੀ ਬਣਾਉਂਦੇ? ਇੱਕ ਬੰਦਾ ਕਿ ਦੋ?
ਚਾਰ ਬੰਦੇ।
ਨਹੀਂ, ਰੋਟੀ ਨੂੰ।
ਇੱਕ ਬੰਦੇ।
ਦੋ ਬੰਦੇ ਕਈ, ਇੱਕ ਦੋ ਲੰਗਰੀ ਰਹਿ ਗਏ, ਬਾਕੀ ਆਏ ਹੋਏ ਆ ਉਰੇ ਬਾਈ। ਠੰਡ ਇੰਨੀ ਹੈ, ਪਰ ਹੁਣ ਤਾਂ ਇਹ ਦਸਤਾਨੇ ਨਹੀਂ ਖੋਲ੍ਹਦੇ ਹੈਗੇ, ਵਧੀਆ ਕੰਮ ਲੈਣ ਲੱਗੇ। ਪਹਿਲਾਂ ਤਾਂ ਬਿਨਾਂ ਦਸਤਾਨੇ ਦੇ ਹੀ ਉਹ ਕਰਦੇ ਤੇ, ਹੁਣ ਤਕਰੀਬਨ ਅੱਧੇ ਬੰਦਿਆਂ ਨੇ ਇਹਨੇ ਦਸਤਾਨੇ ਪਾਏ ਹੋਏ। ਤੇ ਬਾਈ ਉਰੇ ਪਾਣੀ ਆ ਬਹੁਤ ਖੜ੍ਹਾ ਤਾਂ, ਪਾਣੀ ਕਰਕੇ ਜੜ ਬਹੁਤ ਆਉਂਦੀ ਆ ਹੇਠਲੇ ਪਾਸੇ ਨੂੰ, ਜੜ ਉੱਪਰ ਹੋ ਜਾਂਦੀ ਜੇ ਪਾਣੀ ਵੱਧ ਖੜ੍ਹਾ ਰਹੇ ਗੰਨੇ 'ਚ। ਪਹਿਲਾਂ ਆਪਾਂ ਨੇ ਅੱਧਾ ਇੱਧਰ ਨੂੰ ਰਸਤਾ ਕਰਾ ਲਿਆ ਤੇ ਆਹ ਖੇਤ ਪਹਿਲਾਂ ਚੱਕਣਾ। ਦੇਖਦੇ ਇਹਨੂੰ ਪੱਟ ਕੇ ਹੀ ਬੀਜਾਂਗੇ, ਨਹੀਂ ਤੇ ਇਹ 'ਚ ਬੂਟੇ ਲਾਣੇ ਆ, ਫਿਰ ਸੌਖਾ ਹੋ ਜਾਊਗਾ ਬੂਟੇ ਲਾਣੇ। ਗੁਰਦੁਆਰਾ ਸਾਹਿਬ ਵੀ ਅੱਜ ਖੋਆ ਮਾਰਨਾ ਹੈ, ਦੁੱਧ ਦੱਧ ਇਕੱਠਾ ਕਰਨਾ, ਉੱਥੇ ਵੀ ਲੰਗਰ ਵਾਸਤੇ ਤਿਆਰੀ ਕਰਨੀ ਹੈ। ਇੰਨੀਆਂ ਭਰੀਆਂ ਘੜਤੀਆਂ ਇਹਨਾਂ ਨੇ। ਟਰਾਲਾ ਦੇਖਦਾ ਹੁਣ, ਟਰਾਲਾ ਵੀ ਹੁਣ ਬੜਾ ਚਾਹੀਦਾ ਫੇਰ ਇਹਨੂੰ, ਖੁੱਲ੍ਹੇ ਹੋਣ ਕਰਕੇ, ਨਹੀਂ ਤੇ ਆਪਣੇ ਪਰੇ ਚਲੇ ਜਾਂਦੇ। ਮੈਂ ਕਿਹਾ ਚਲੋ ਵੱਧ ਪਾ ਕੇ ਲੈ ਕੇ ਜਾਊਂਗੇ। ਅੱਜ ਵੀ ਬਲਵੀਰ ਬਾਈ ਦੀ।
ਰਮੇਸ਼ ਬਾਬੂ ਵੀ ਲੱਗੇ ਹੋਏ। ਰਮੇਸ਼ ਬਾਬੂ ਨੇ ਦਸਤਾਨੇ ਪਾਏ ਵੇ। ਦਸਤਾਨੇ ਹੁਣ ਸਭ ਨੂੰ ਦਵਾਤੇ ਰਮੇਸ਼ ਬਾਬੂ, ਹੈਂ? ਦਸਤਾਨੇ ਸਭ ਨੂੰ ਦਵਾਤੇ ਹੁਣ।
तो दस्तान, बगैर दस्ताना से भी काम चलेगा।
ਨਹੀਂ, ਠੰਡਾ ਨਾਲੇ ਵਧੀਆ, ਨਾਲੇ ਆਹ ਦਸਤਾਨੇ ਵਧੀਆ ਊਂ ਵੀ, ਇਹ 'ਚ ਕੋਈ ਇੰਨਾ ਫਰਕ ਨਹੀਂ ਪੈਂਦਾ। ਹਾਂ, ਹਾਂ। ਬਸ ਜਿਵੇਂ ਜਿਵੇਂ ਸਰੀਰ ਭਖੀ ਜਾਣਾ, ਤੁਸੀਂ ਕੱਪੜੇ ਖੋਲ੍ਹੀ ਜਾਣੇ, ਹੈ ਨਾ, ਕੱਪੜਿਆਂ ਦੇ ਬਾਹਰ ਹੋ ਜਾਣਾ। ਠੀਕ ਹੈ ਬਾਈ। ਹੁਣ ਲੈ ਚਾਹ ਫੇਰ ਆਊਗੀ, ਹੈਂ? ਹੁਣ 11 ਵਜੇ।
12 बजे।
11 ਵਜੇ?
12 बजे और 3।
3 ਵਜੇ। ਠੀਕ।
ये काम करना और चल भाई।
ਦੱਸੋ।
मैं बोल दूंगा भंडारी को।
ਹਾਂ, ਲਾਂਗਰੀ ਲੈ ਆਉਣਾ।
पानी वाले बर्तन हैगा कोई तो दे देना।
ਪਾਣੀ ਵਾਲੀ ਕੈਨੀ, ਚਾ ਮੋਟਰ ਪਰ ਦੇਖੂੰਗਾ, ਉੱਥੇ ਕੈਨੀ ਪਈ ਇੱਕ, ਦੇਖ ਲੈਣਾ ਕੋਈ। ਮੋਟਰ ਚਲਾ ਲਿਓ, ਲਾਈਟ ਰਹਿੰਦੀ ਹੋਵੇ। ਮੋਟਰ ਚਲਾ ਲਿਓ।
ਕਿਵੇਂ?
ਮੋਟਰ ਚਲਾ ਲਿਓ, ਲਾਈਟ ਰਹਿੰਦੀ ਹੋਵੇ। ਚੱਲ ਦੇਖ ਲੈਂਦੇ ਆ, ਕੋਈ ਨਹੀਂ, ਭੇਜ ਦੂੰਗਾ। ਲਓ ਬਈ, 12 ਵਜੇ ਵਾਲੀ ਚਾਹ ਲਿਆਇਆ ਇਹਨਾਂ ਦੀ। ਉਧਰ ਸਾਰਾ ਘੜ ਕੇ ਇੱਧਰ ਆ ਗਏ। ਇਹ ਵੱਡਾ, ਧੁੱਪ ਵੀ ਚੜ੍ਹ ਗਈ, ਸੂਰਜ ਦੇਵਤਾ। ਹਾਂ, ਹਾਂ, ਤੂੰ ਘਰਦਿਆਂ ਨੂੰ ਕਹਿ ਮੈਨੂੰ ਦੇਖੀ ਜਾਇਓ ਬਸ।
ਪਿੰਡ ਕਾਲੇ से सरदार का गाना करा रहा है भाई, देखो।
ਹਾਂ, ਤੂੰ ਦੱਸ ਦੇ, ਕਹਦੇ ਉੱਥੇ ਦੇਖ ਲਿਓ ਮੈਨੂੰ।
गाना भी ऐसे अगला है।
ਇਹ ਤਾਂ ਹੁਣ ਕੰਡਾ ਦੱਸੂ। ਹੇਠਾਂ ਫਟਾਰਾ ਬਹੁਤ ਹੋਇਆ ਯਾਰ, ਫੁੱਟਿਆ ਬਹੁਤ ਹੈ ਹੇਠਾਂ ਤੇ, ਪਤਾ ਨਹੀਂ। ਜਿੰਨਾ ਮੇਹੜਾ ਉਨਾ ਹੇਠਾਂ ਤੇ ਹੋਰ ਫੁੱਟ ਗਿਆ। ਕਿਉਂ ਰਮੇਸ਼ ਭਾਈ? ਜਿੰਨਾ ਕੁ ਮੇਹੜਾ ਹੈਗਾ ਉਨਾ ਹੋਰ ਹੇਠਾਂ ਫੁੱਟਿਆ ਹੋਇਆ, ਇਹ ਪਤਾ ਨਹੀਂ ਕਿਆ ਚੱਕਰ ਪਿਆ, ਬਿਮਾਰੀ ਲੱਗ ਗਈ ਇਹਨੂੰ। ਲੋ ਬਾਈ, ਰੋਪੜ ਆ ਗਏ। ਹਲੇ ਰਾਤ ਕਹਿੰਦੇ ਤੇ ਜਗਦੀਪ ਨੇ ਕਹਿੰਦਾ ਵਿੱਚ ਰੱਖ ਲੈ ਇਹਦੇ ਗਲਾਸ। ਵਰਿੰਦਰ ਆ ਜਾਂਦੇ ਦੱਸੀ ਦਾ।
ਕਿੱਥੇ ਆਉਣ ਤੇ ਬਾਈ?
ਹੈਂ? ਆ ਚਾਰ ਪੇਟੀਆਂ ਨਹੀਂ ਭਰਤੀ, ਦੋ ਪਿੱਛੇ ਆਈਆਂ ਤੇ ਦੋ ਆ ਇੱਧਰ ਰੱਖੀਆਂ। ਫੁੱਲ ਭਰ ਗਈ ਬਾਈ ਗੱਡੀ ਫੇਰ। ਹਾਲੇ ਅੱਗੇ ਕਿੱਥੇ ਜਾਣਾ ਆਪਾਂ? ਵੇਰਕਾ ਬੂਥ। ਇੱਕ ਪੇਟੀ ਤੇ ਰੱਖ ਲੈ ਕਹਿੰਦਾ 10, ਪਰ ਇੱਕ ਰੱਖ ਹੋ ਜਾਣੀ ਤੀ ਉਹਨਾਂ ਪਰ।
ਇੱਕ ਤਾਂ ਰੱਖ ਹੋ ਜਾਣੀ।
ਹਾਂ, ਪਿੱਛੇ ਇੱਕ ਰੱਖ ਹੋ ਜਾਣੀ ਤੀ। ਉਨਾ ਹੀ ਚਲੋ, ਚੱਲ ਕੋਈ ਗੱਲ ਨਹੀਂ, ਗੇੜਾ ਤਾਂ ਲੱਗਣਾ ਹੀ ਤਾ।
ਪਿੱਛੇ ਵੀ ਨਹੀਂ ਤੇ ਰੱਖ ਹੋਣੀ, ਤਿੰਨ ਥੈਲੇ ਤਾਂ ਉਹ ਤੇ ਤੁਹਾਡੇ ਕੋਲ।
ਵਿਛਾ ਕੇ ਉੱਪਰ ਆ ਜਾਣੀ ਤੀ, ਹੈਗੀ ਤੀ ਜਗ੍ਹਾ।
ਤਿੰਨ ਥੈਲਿਆਂ ਦੇ ਉੱਪਰ?
ਹਾਂ, ਹੈਗੀ ਤੀ। ਚਲੋ ਕੋਈ ਗੱਲ ਨਹੀਂ, ਗੇੜਾ ਤਾਂ ਲੱਗਣਾ ਹੀ ਤਾ। ਹਾਂ।
ਗੇੜਾ ਤਾਂ ਫੇਰ ਵੀ ਲੱਗਣਾ ਹੀ ਤਾ।
ਹੁਣ ਰਹਿ ਗਿਆ ਆਪਣਾ ਇੱਕ ਘਿਓ।
ਦੇਸੀ ਘੀ।
ਦੇਸੀ।
ਹਾਂ, ਇੱਕ ਉਹ ਰੰਗ ਕਾਟ ਆਪਣਾ ਕਿਤੇ ਦਾ ਵੀ ਫੜ ਹੈਗਾ, ਪਤਾ ਕਰ ਲਿਆ?
ਉਹ ਹੈਗਾ, ਬਿੱਲੂ ਕੋਲ ਹੈਗਾ, ਕਰ ਲਿਆ। ਹਾਂ, ਹਾਂ।
ਬਸ ਠੀਕ ਆ, ਠੀਕ ਆ। ਤੇ ਬਾਈ ਰੋਪੜ ਵੱਲ ਇੱਧਰ ਨਵੇਂ, ਇਹ ਪੁਰਾਣਾ ਨਵਾਂ ਅੱਡਾ ਇੱਧਰ ਹੈ ਨਾ? ਨਵਾਂ ਅੱਡਾ ਹੀ ਹੈ। ਤੇ ਉਹ ਪੁਲ ਪਹਿਲੀ ਵਾਰ ਕ੍ਰਾਸ ਕਰਨ ਲੱਗੇ ਆ। ਪੁਲ ਦੇਖੋ। ਲੈ ਬਾਈ, ਝੂਲਾ ਪੁਲ ਆ ਗਿਆ, ਕਿਆ ਕਹੂੰਗੇ ਇਹਨੂੰ?
ਲక్ష్ਮਣ ਝੂਲਾ।
ਲక్ష్ਮਣ ਝੂਲਾ।
ਰਿਸ਼ੀਕੇਸ਼ ਵਾਲਾ ਲక్ష్ਮਣ ਝੂਲਾ ਹੈਗਾ।
ਲੈ ਬਾਈ, ਇਹ ਬਣਦਾ ਤਾਂ ਬਹੁਤ ਟਾਈਮ ਲੱਗਿਆ ਬਾਈ ਇਹਨੂੰ ਬਣਨ ਨੂੰ। ਇੱਧਰ ਉਹ ਕਾਹਦੀ ਬਿਲਡਿੰਗ? ਅੱਛਾ, ਸਵਰਾਜ ਵਾਲੀ।
ਸਵਰਾਜ ਆ ਗਈ।
ਮੈਂ ਵੀ ਦੇਖਾਂ ਪਿੱਛੇ ਕਿਆ ਬਣਾ ਤੇ ਇੱਧਰ।
ਉਦੋਂ ਮੈਂ ਫਸ ਗਿਆ ਜਿੱਦਣ ਸਿਲੰਡਰ ਲੈਣ ਆਇਆ।
ਹਾਂ
ਉਹ ਯਾਰ ਉਧਰ ਇਹਨੂੰ ਛੁੱਟੀ ਹੋ ਗਈ ਸਵਰਾਜ ਵਾਲਿਆਂ ਨੂੰ।
ਹਾਂ,
ਲੈ ਅੱਧਾ ਘੰਟਾ ਜਾਮ ਲੱਗਿਆ ਰਿਹਾ ਪੁਲ ਪਰ।
ਆਹ ਬੰਦੇ ਕਰਦੇ ਇਹਨਾਂ ਨੇ ਯਾਰ ਇੱਧਰ ਨੂੰ ਰਸਤਾ ਇਹ ਚਾਹੀਦਾ ਤਾਂ ਯਾਰ ਸਾਈਡ ਪਰ ਨੂੰ, ਹਨਾ?
ਇਹ ਵੀ ਕਾਹਦੇ ਬੰਦ ਕਰਤੇ ਨਾ ਨੇ।
ਅੱਧਾ ਅੱਧਾ ਘੰਟਾ ਖੜੇ ਜਾਮ ਸਾਰੇ ਹੈੱਡ ਪਰ, ਜਿੰਨਾ ਚਿਰ ਫੈਕਟਰੀ ਵਾਲੇ ਲੰਘਦੇ ਨਾ ਲੰਘਣ ਦਿੰਦੇ ਕਿਸੇ ਨੂੰ, ਨਾ ਉੱਧਰ ਤੇ ਨਾ ਇੱਧਰ ਤੇ।
ਹਾਂ ਹਾਂ, ਇਹ ਤਾਂ ਐ ਲਾ ਲਾ ਜਿਸ ਟਾਈਮ ਛੁੱਟੀ ਦੇ ਟਾਈਮ ਫਸ ਜਾਂਦੇ, ਜਿਵੇਂ ਨਿਆਣੇ ਛੁੱਟੀ ਹੁੰਦੀ DAV ਵਾਲਾ ਹੋਰ ਲਾ ਲਾ, ਫਿਰ ਔਖਾ ਹੋ ਜਾਂਦਾ।
ਹਾਂ ਹਾਂ ਹਾਂ, ਬਸ ਉਹ ਕੰਮ। ਹੋਰ ਹੋਰ ਬਹੁਤ ਰਸ਼ ਤਾਂ, ਬਹੁਤ ਰਸ਼ ਤਾਂ।
ਲੈ ਵੀ ਇਹ ਸਾਡਾ ਨਵਾਂ ਅੱਡਾ ਇੱਧਰ, ਨਾਲੇ ਅੱਗੇ ਦਰਿਆ ਵਾਲਾ ਪੁਲ ਆ ਜਾਣਾ। ਸ਼ੋਰਟਕਟ ਸਿੱਧਾ ਰਸਤਾ ਠੀਕ ਤਾਂ ਯਾਰ।
ਉਹ ਫਿਰ ਨਾਰਥ
ਉਹ ਕਹਿਣੇ ਨੂੰ ਨਵਾਂ ਅੱਡਾ, ਉਹ ਤਾਂ ਪੁਰਾਣਾ ਬਣਾਇਆ ਹੋਇਆ ਇਹ ਹੈ।
ਨਵਾਂ ਤਾਂ ਹੁਣ ਉਹ ਬਣ ਰਿਹਾ ਆਪਣਾ ਪੁਲਿਸ ਲਾਈਨ ਕੋਲ।
ਆ ਗਿਆ ਸਟੇਡੀਅਮ ਰੋਪੜ ਦਾ ਬਾਈ। ਪੁਲਿਸ ਲਾਈਨ ਕੋਲ ਕਿੰਨਾ ਟਾਈਮ ਹੋ ਗਿਆ ਬਣਦੇ ਨੂੰ। ਉਹ ਚੱਲ ਗਿਆ, ਬਹੁਤ ਬੱਸਾਂ ਆਪਣੇ ਉੱਧਰ ਸ਼ਾਰਟਕਟ ਜਾਣੀਆਂ।
ਮੇਨੇ ਉਹ ਜਾਣਾ ਤਾਂ ਬੰਦ ਹੋ ਜਾਣਾ।
ਹਾਂ, ਹੈੱਡ ਦਾ ਪੁਲ ਹੈ ਇਹ, ਕਹਦੇ ਕਹਦੇ ਹੈੱਡ ਦਾ ਪੁਲ।
ਹੈੱਡ ਵਰਕਸ।
ਸਹੀ ਗੱਲ ਆ ਵੀ ਇੱਥੇ ਹੀ ਆ ਗਏ ਆਪਾਂ ਹੈੱਡ ਤੇ। ਬਲਾਚੌਰ ਨਵਾਂ ਸ਼ਹਿਰ ਤੇ ਇੱਧਰ ਸਿੱਧਾ ਹੀ। ਹੁਣ ਆਪਾਂ ਕਿੱਥੇ ਲੈਣਾ ਉਰੇ ਕਿੱਥੇ ਆ?
ਵੇਰਕਾ ਬੂਥ।
ਵੇਰਕਾ ਬਾਹਰ
ਓਕੇ, ਚੱਲਦੇ ਆ ਫਿਰ। ਨਹਾਉਣਾ ਤਾਂ ਨਹੀਂ ਜਗਦੀਪ?
ਨਾ ਵੀਰੇ, ਸਿਆਲਾ।
ਦੇਖ ਲੈ, ਸਿਆਲ ਹੈ। ਟਿੱਬੀ ਸਾਹਿਬ ਬਾਈ ਜੀ, ਆਹ ਦੇਖੋ ਗੁਰਦੁਆਰਾ ਸਾਹਿਬ। ਆਪਾਂ ਅੰਦਰ ਵਾੜੀਏ।
ਸਾਹਮਣੇ ਲਾ ਦੇ ਬਸ ਇੱਥੇ ਹੀ, ਉਹਦੇ ਕੋਲ ਲਾ ਲਿਆ ਕੋਈ ਨਹੀਂ।
ਬਸ ਇੱਥੇ ਹੀ ਉਹ ਪਰਲੀ ਸਾਈਡ ਲਾ ਦੇ ਉਹਦੇ ਨਾਲ।
ਨਿੰਦਰ ਬਾਈ ਇੱਥੇ ਹੀ ਹੋਊਗਾ।
ਨਹੀਂ, ਕਦੇ ਕਈ ਵਾਰ ਬੈਠਣਾ
ਨਹੀਂ, ਉਹ ਤਾਂ
ਹਾਂ
ਹੁੰਦਾ ਜਾਂ ਸਾਜਰਾ ਜਾਂਦਾ।
ਉਹਨੇ ਹੀਲਾ ਕਰਿਆ ਕੀ ਤਾਂ ਮਿਲਦਾ ਨਹੀਂ ਕੱਲ ਮੈਂ ਜਾਂ ਫੋਨ ਕਰਿਆ।
ਲੈ ਬਈ, ਪਾਣੀ ਤਾਂ ਖਾਸਾ ਯਾਰ। ਓਏ ਪਾਣੀ ਪਰਲੇ ਗੇਟ ਨੂੰ ਕਿੰਨਾ ਛੱਡਿਆ ਹੋਇਆ
ਚੱਲ ਕੁਛ ਨਹੀਂ ਹੈਗਾ।
ਹੈ ਨੀ। ਲਓ ਬਾਈ ਵੇਰਕਾ। ਹਾਂ, ਕਿਆ ਹੋ ਗਿਆ? ਅੱਛਾ, ਮੈਂ ਕਿਹਾ ਕਿਤੇ ਇੱਥੇ ਵੀ ਹੱਥ ਖੜੇ ਕਰ ਗਏ। ਬਹੁਤ ਘੈਂਟ ਜਗ੍ਹਾ ਬਣਾਈ ਵੀ ਬਾਈ। ਦੇਸੀ ਘੀ ਚੱਕਣਾ ਆਪਾਂ ਇੱਥੇ ਤੋਂ, ਵੇਰਕੇ ਵਾਲਿਆਂ ਤੋਂ। ਹੈੱਡ ਦੇ ਪੁਲ ਦੇ ਨਾਲ ਬਹੁਤ ਵਧੀਆ ਜਗ੍ਹਾ ਬਣਾਈ ਹੋਈ ਹੈ ਬਾਈ। ਚੱਕ ਲੈ, ਖੋਲਾਂ ਗੱਡੀ। ਮੈਂ ਤਾਂ ਕਿਹਾ ਕਿਤੇ ਪੇਮੈਂਟ ਦੇਣੀ ਆ ਯਾਰ, ਪੇਮੈਂਟ ਤਾਂ ਦੇਈ ਨਹੀਂ ਆਪਾਂ।
ਪਤਾ ਤਾਂ ਹੈਗਾ।
ਸੰਧਾਰੇ ਵਾਲਾ ਕੰਮ ਤਾਂ ਹਲੇ ਹੋਇਆ ਨਹੀਂ ਜਗਦੀਪ, ਪੀਪੇ ਚੱਕ ਲਏ ਤੁਸੀਂ ਵੀ ਸਾਹਿਬ। ਤੇ ਬਾਈ ਇੱਧਰ ਇਹ ਤੋਂ ਪਰਾਂ ਪਰਾਂ ਉਹ ਨਿਸ਼ਾਨ ਸਾਹਿਬ ਲੱਗਾ ਮਹਾਰਾਜਾ ਰਣਜੀਤ ਸਿੰਘ ਦੀ, ਇਹ ਉੱਧਰ ਹੱਦ ਤੀ ਤੇ ਇੱਧਰ ਆਹ ਅੰਗਰੇਜ਼ਾਂ ਦਾ ਵਕਤ ਤਾਂ। ਅਸੀਂ ਇੱਥੇ ਮਹਾਰਾਜਾ ਸਿੰਘ ਰਣਜੀਤ ਸਿੰਘ ਜਿੱਥੇ ਸੰਧੀ ਹੋਈ ਤੀ ਉਹ ਉੱਧਰ ਹੈ, ਬਾਗ ਬਣਿਆ ਹੋਇਆ। ਚਲੋ ਬਾਈ ਚੱਲਦੇ ਹਾਂ ਹੁਣ।
ਲੋ ਬਾਈ, ਟਰਾਲੀ ਮੰਗਾਉਣ ਲੱਗ ਗਏ।
ਸਤਿ ਸ੍ਰੀ ਅਕਾਲ ਜੀ।
ਲੋ ਪੰਮੇ ਨੂੰ ਪੰਮੇ ਬਾਈ ਵਾਲੀ ਟਰਾਲੀ ਮਿਲੀ ਫਿਰ। ਅੱਜ ਸਾਰੇ ਹੀ ਇੱਧਰ ਦੇ ਭਈਆਂ ਨੂੰ ਕਹੀ ਜਾਂਦਾ ਹੈ ਪੰਮੇ ਬਾਈ, ਅੱਜ ਸਾਰਿਆਂ ਨੇ, ਜੱਗੇ ਨੇ ਵੀ ਕੱਲ੍ਹ ਨੂੰ ਲੱਦਣੀ ਆ, ਅੱਜ ਘਰ ਦੇ ਸ਼ਾਮ ਨੂੰ ਵੀ ਕੋਈ ਕੱਲ੍ਹ ਨੂੰ।
ਜੱਗੇ ਦੇ
ਹਾਂ, ਉਹ ਉਹਨੇ ਉੱਧਰ ਘੜਨਾ, ਕਿਸੇ ਦਾ ਕਿਰਾਏ ਪਰ ਲਾਉਣਾ ਗੇੜਾ। ਤੇ ਰਾਜੀ ਬਾਈ ਦੇ ਵੀ, ਗੁੰਦੇ ਬਾਈ ਦੇ ਲੱਦਿਆ ਖੜਿਆ ਅੱਧ ਵਿਚਾਲੇ, ਠੀਕ ਹੈ। ਤੇ ਸੰਤ ਲੈ ਗਿਆ ਉੱਤੇ। ਮੈਂ ਕਿਹਾ ਚੱਲ ਵੈਸੇ ਤਾਂ 100 ਵਾਲਾ ਸਰ ਜਾਣਾ, ਖੁੱਲੇ ਨੇ ਪੰਗਾ ਪਾਇਆ ਵਾ। ਭਈਏ ਕਹਿੰਦੇ ਬੜਾ ਲਾ ਲਾ, ਹੁਣ ਲਵਾ ਲਾ ਦੋ ਗੇੜੇ।
ਭੋਲੂ ਵੀ ਅੱਜੇ ਆਇਆ ਸਵੇਰੇ ਹੀ ਆ ਤੜਕੇ ਹੀ।
ਹਾਂ, ਇਹ ਲੈ ਗਿਆ ਦਾ ਹੈ। ਕਿੰਨਾ ਤਾਰਿਆ?
ਉਹਦਾ ਥੋੜਾ ਹੀ ਲੈ ਗਿਆ ਤਾ, 115 ਕੇ ਲੈ ਗਿਆ ਤਾ।
ਅੱਛਾ, ਆ ਖੋਲਣਾ ਪੈਣਾ।
ਚਾਬੀ ਕਾ ਖੋਲਣਾ ਸਰ।
ਤੇ ਬਾਈ ਆ ਪੰਮੇ ਬਾਈ ਵਾਲਾ ਪਾਇਆ ਅੱਜ ਬਿਲਗਾ। ਪੰਮੇ, ਇਹਨੂੰ ਬੰਦ ਕਰਕੇ ਯਾਰ ਵਿੱਚੇ ਪਾ ਦਈਏ, ਆਪਾਂ ਨੂੰ ਲੋੜ ਨਹੀਂ ਦੀ ਹੈਨਾ, ਮੋੜ ਕੇ ਪਲੱਗਾਂ ਨੂੰ ਹੈ।
ਲੱਗਣਾ ਵੀ ਨਹੀਂ ਹੈਗਾ ਇੱਕ ਨਾ ਲੱਗਣਾ ਵੀ ਨਹੀਂ।
ਹਾਂ, ਉਹਨੂੰ ਤਾਂ ਦੂਆ ਪਲੱਗ ਆ,
ਆ ਦੂਏ ਕਾਲੇ ਨੂੰ ਦੇਣ ਚੱਲਿਆ ਰਾਡ।
ਉਹਦੀ ਰਾੜ। ਹਾਂ, ਮੈਨੂੰ ਪੁੱਛਦਾ, ਕਹਿੰਦਾ, ਮੈਂ ਕਿਹਾ ਮੇਰੇ ਕੋਲ ਨਹੀਂ ਹੈਗੀ।
ਉਹਦੀ ਥੋੜੋ ਇਹ ਮੇਰੀ ਆ।
ਆਹੋ, ਉਹ ਕਹਿੰਦਾ ਮੇਰੀ ਰਾੜ ਪਤਾ ਨਹੀਂ ਕੌਣ ਲੈ ਗਿਆ।
ਹਾਂ,
ਮੈਂ ਪਤਾ ਨਹੀਂ।
ਰਾਡ ਮੰਗਦੋ ਵੀ ਗੰਨਾ ਲੱਦਿਆ ਲੱਗਿਆ
ਹਮੇ ਆਹ ਵਧੀਆ ਕਰਿਆ ਵਾ ਹਨਾ।
ਬਸ ਦੇਤਾ ਉਹਨਾਂ ਨੇ ਗੈਲ।
ਨਹੀਂ ਠੀਕ ਹੈ, ਇਹ ਟਾਕੀ 'ਤੇ ਪੂਰਾ ਵਜਨ ਵੀ ਲੋਡ ਨਾ ਪਵੇ ਕੁੰਡ ਕਬਜ਼ਿਆਂ ਪਰ। ਹਾਂ, ਵਧੀਆ ਕੰਮ ਕਰਿਆ ਹੋਇਆ। ਹਾਂ ਬਈ, ਹਵਾ ਚੈੱਕ ਕਰਾਉਣ ਲੱਗਿਆ। ਮੈਂ ਤਾਂ ਗੇੜਾ ਪੰਮਾ ਬਾਈ ਲਾਇਆ।
ਕਰਾਈ ਤੇ ਇਹਦੀ 120 ਕਰਾਈ ਵੀ ਤੀ ਅਸੀਂ।
ਹਾਂ
ਮੈਂ ਕਿਹਾ ਜਿੱਦਾਂ ਜ਼ਿਆਦਾ ਪਾਉਂਗੇ
ਕਿੰਨਾ ਬੜਾ ਘੜਾ ਇਹ?
ਹਾਂ, ਤਾਂ ਹੀ ਤਾਂ ਬੜਾ ਲਿਆ ਇਹ।
ਉਹਨਾਂ ਬੜਾ ਲੱਦਣਾ। ਹਾਂ, 150 175 200।
ਤੇ ਹੁਣ ਆ ਪਾਇਆ ਬਾਈ। ਮੈਂ ਤਾਂ ਉਹ ਕਹਿੰਦੇ ਤੇ ਦੂਏ ਪਰ ਵੀ ਉਹ ਆ ਜਾਣਾ ਤਾਂ 150 150। ਆਦਤ ਹੈ ਬੰਦਿਆਂ ਨੂੰ, ਬੜੀ ਲਿਆ ਬੜੀ ਲਿਆ ਹੈ। ਸੌਖਾ ਰਹਿੰਦੇ, ਉੱਪਰ ਚੜਨੇ ਮਾਰੇ ਕਰੀ ਜਾਂਦੇ ਪੰਮੇ।
ਉੱਪਰ ਚੜਨਾ ਨਹੀਂ ਊਂ ਵੀ ਸੌਖਾ ਹੋ ਜਾਂਦਾ, ਲੱਦਣਾ ਸੌਖਾ ਹੋ ਜਾਂਦਾ ਉਹਨਾਂ ਨੂੰ।
ਨਾਲੇ ਗੰਨਾ ਸਿੱਧਾ ਯਾਰ। ਹਾਂ, ਉਹੀ ਗੱਲ ਕਹਿੰਦਾ। ਨਾ ਬਈ, ਬਿਲਗੇ ਨੂੰ ਪਾਇਆ ਅੱਜ, ਇਹਨੂੰ ਦੇਖेंगे। ਵੈਸੇ ਤਾਂ ਬਿਲਗਾ ਦੇਖਿਆ ਬਾਈ ਆ ਬਾਈ, ਨਿੱਪੀ ਵਾਲਾ ਬਾਈ ਵਾਲਾ ਬੱਦਰਾ ਚੱਲਦਾ। ਹਰਸ਼ਵੀਰ ਵਾਲੇ ਦਾ ਪਤਾ ਲੱਗ ਜਾਣਾ ਤਾਂ ਵੀ ਕਿਵੇਂ ਉਹ ਕਰਦਾ ਏ, ਉਹ ਆਪਣੇ ਮੋੜ ਪਰ ਮੁੜਨਾ ਨਹੀਂ।
ਕਿੱਧਰ ਵੱਢਦੇ ਆ
ਇੱਥੇ ਉਹ ਅੰਬ ਕਣੀ ਖੇਤ ਵੀ ਨਰਮਾ, ਅੱਧਾ ਬਾਹਰ ਲਦਾਉਂਗਾ।
ਅਸੀਂ ਫਿਰ।
ਹਾਂ, ਮੁਰਲੇ ਖੇਤ ਦਾ ਪਹਿਲਾਂ ਪਿੱਛੇ ਤੇ ਪਾ ਲੈਣਾ, ਮੁਰਲੇ ਵਾਲੇ ਦਾ ਉਧਰ ਪਾ ਲੂੰਗਾ।
ਆਹੋ, ਤਾਂ ਹੀ ਤਾਂ ਠੀਕ ਆ।
ਹਾਂ ਲੋ ਜੀ ਬਾਈ, ਪਹੁੰਚ ਗਏ ਗੁਰਦੁਆਰਾ ਸਾਹਿਬ। ਮਲਕੀਤ ਬਾਈ ਵੀ ਆਇਆ ਹੋਇਆ ਦੁੱਧ ਲੈ ਕੇ। ਦੁੱਧ ਦੀ ਸੇਵਾ ਆਈ ਜਾਂਦੀ ਹੈ ਬਾਈ ਪਿੰਡ ਵਾਲੇ ਤੋਂ।
ਵਧੀਆ ਆ ਉਹ ਐ ਟਾਈਮ ਤੇ।
ਹਾਂ, ਹੁਣ ਸਵੇਰ ਟਾਈਮ ਵੀ ਇਕੱਠਾ ਹੋ ਗਿਆ ਤੇ ਹੁਣ ਵੀ ਆਈ ਗਏ, ਜਿਹੜਾ ਇੱਥੇ ਪਾਈ ਜਾਂਦਾ ਹੈ। ਤੇ ਸਵੇਰ ਦਾ ਹੀ ਤੁਸੀਂ ਦੇਖਿਆ ਹੀ ਹੈ, ਮਲਕੀਤ ਬਾਈ ਵਾਲੇ ਚੈਨਲ 'ਤੇ ਪਾਉਣੀ ਹੈ, ਉਹਦੇ 'ਚ ਜਿਹੜਾ ਸਵੇਰ ਦਾ ਕੰਮ ਚੱਲਦਾ। ਮੈਂ ਇੱਧਰ ਖੇਤ ਖੂਤ ਦਾ ਟਰਾਲਾ ਟਰੋਲਾ ਰੋਪੜ ਦੀ ਡਿਊਟੀ ਦੀ ਤੇ ਹੁਣ ਆਇਆ। ਪਹਿਲਾਂ ਵੀ ਆ ਲਿਆ ਤਾਂ ਵੈਸੇ ਜੇ ਆਪਾਂ ਗਾਜਰਾਂ ਕੱਢਦੇ ਤੇ ਬਾਈ ਹਾਲੇ ਅੱਧੀਆਂ ਗਾਜਰਾਂ ਨਿਕਲਿਆ। ਆਹ ਦੇਖੋ,
ਜਿਹੜੀ ਹੁਣ ਉਹ ਕਰ ਬਣਾ ਕੱਦੂਕਸ ਕਰਕੇ ਸਮਝਦਾ, ਉਹ ਤੜਕੇ ਜਾਊਂਗੇ ਸਮਝ ਲਾ।
ਉਹ ਤੜਨੀ ਆਏ ਪਰ ਹੁਣ ਯਾਰ ਬਹੁਤ ਟਾਈਮ ਲੱਗਦਾ ਕੁਲਦੀਪ ਹੈ।
ਲੈ ਹੋਰ ਹੈ, ਹੋਰ ਕਿਤੇ ਤੁਸੀਂ ਹੋਣੀ ਆ ਕੋਈ।
ਨਾਲੇ ਬਾਈ ਮੈਂ ਕਹਿੰਦਾ ਚਾਰ ਪੰਜ ਭੱਠੀਆਂ ਜਿਹੜੀਆਂ ਹੋਈਆਂ ਹੈ, ਚਾਰ ਭੱਠੀਆਂ ਆਏ, ਪਹਿਲਾਂ ਖੋਆ ਕੱਢਿਆ।
ਚਾਰ ਭੱਠੀਆਂ, ਚਾਰ ਭੱਠੀਆਂ।
20-25 ਸਿਲੰਡਰ ਲੱਗੂਗੇ।
ਰਾਮ ਨਾਲ ਲੱਗੂਗਾ, 10 ਵੀ ਕਰਨਾ 10 ਤਾਂ ਉੱਥੇ ਵੀ ਚਾਹੀਦੇ ਆ।
ਉਹਦੇ 8, ਆਪਾਂ 11 ਭਰਾਏ ਆ ਫਿਰ ਤਾਂ।
ਖੋਏ ਵਾਲਾ 4000 ਦਾ ਦੇ
20 25 ਲੱਗੂਗੇ ਪੱਕੇ।
ਬਈ ਲੱਗ ਜਾਣੇ ਜਿਹੜਾ ਹਿਸਾਬ ਲੱਗ ਰਿਹਾ।
ਹਾਂ, ਡੀਜ਼ਲ ਵਾਲੀ ਭੱਠੀ ਦੇਖਣੀ ਸੀ ਇੱਕ, ਇੱਥੇ ਹੀ ਪਈ ਆ, ਮੈਂ ਵਾਲੇ ਮਾਰ ਮਾਰ ਕੇ ਮਾਰਦਾ ਤਾ।
ਹਾਂ, ਡੀਜ਼ਲ ਵਾਲੇ ਨੇ ਵੱਧ ਉਹ ਕਰਨਾ ਤਾਂ ਗੱਲ ਪੱਕੀ ਹੈ।
ਇੱਥੇ ਹੀ ਪਈ ਗੁਰਦੁਆਰੇ ਕੇ ਡੀਜ਼ਲ ਲਿਆਉਣਾ ਤਾ।
ਉਹ ਬਾਈ ਯਾਰ 4 ਕੁਇੰਟਲ ਦੁੱਧ ਲੱਖੀ ਦਿੱਤਾ ਵਾ, ਉਹ ਡੀਜ਼ਲ ਵਾਲੀ ਉਹ ਆ।
ਹਾਂ, ਉਹ ਡੀਜ਼ਲ ਵਾਲੀ ਹੈ।
ਹਾਂ, ਉਹ ਡੀਜ਼ਲ ਵਾਲੀ ਹੈ।
ਡੀਜ਼ਲ ਵੀ ਖੁੱਲਾ ਚੱਲਦਾ ਭੈਣ।
ਕੱਲੂ ਬਾਈ ਹਲਵਾਈ ਸਾਹਿਬ ਆਪਣਾ ਡੀਜ਼ਲ ਵਾਲੀ ਭੱਠੀ ਦੇਖ ਲਈ।
ਡੀਜ਼ਲ ਵਾਲੀ ਭੱਠੀ ਕੜਾਹੇ ਨਹੀਂ ਰੱਖ ਹੋਣਾ ਇਹਦੇ ਪਰ।
ਚੱਲੂਗਾ।
ਉਹ 'ਚ ਥੋੜਾ ਥੋੜਾ ਬਚਣਾ, 5 5 4 4 10 10 ਕਿਲੋ ਗਾਜਰ ਕੜਾਹੀ ਰੱਖਣਾ।
ਕਿਆ
ਬਾਈ ਕਹਿੰਦਾ ਡੀਜ਼ਲ ਵਾਲੀ ਭੱਠੀ ਰੱਖ ਕੇ ਲਿਆ, ਉਹਨੇ ਜ਼ਿਆਦਾ
ਚੱਲ ਠੀਕ ਆ।
ਉਹਦੇ ਬਾਅਦ ਟਾਈਮ ਵੱਧ ਲੱਗਣਾ ਬਹੁਤ ਹੁੰਦਾ, ਡੀਜ਼ਲ ਵੱਧ ਲੱਗਣਾ
ਖੇਤ ਕੱਢਣੀ ਨਹੀਂ। ਇਹ ਸਿਲੰਡਰ ਹੈ ਸਾਧੂਗਾ ਯਾਰ ਆਪਣਾ
ਇਹਨਾਂ ਦਾ। ਹਾਂ, ਥੋੜਾ ਬਹੁਤ ਇੱਕ ਅੱਧਾ ਸਿਲੰਡਰ ਹੋਰ ਲੱਗੂਗਾ ਇਹਨਾਂ ਨੂੰ, 100 ਬਚ ਜਾਏ ਇਹਦੇ ਨਾਲ ਬਚ।
ਨਹੀਂ ਸਰਨਾ
ਆ ਵੀ ਪਏ ਹੈ।
ਆਹ ਕੱਢ ਕੇ ਸਾਰਾ।
ਹਾਂ, ਇੱਕ ਅੱਧਾ ਹੋਰ, ਦੋ ਸਿਲੰਡਰ ਖਣੀ ਬੰਦ ਪਏ ਨੇ।
ਅੱਛਾ, ਸਰ ਜਾਣਾ।
ਕਹਿ ਲਿਆਂਦੇ ਤੇ
ਉਰੇ 6 ਲੈ ਕੇ ਆਏ ਤੇ ਫਿਰ ਤਾਂ 100 ਜਣਾ, ਫਿਰ ਤਾਂ 12 ਸਿਲੰਡਰ ਭਰਾਏ ਹੋਏ ਆ।
6 ਲਿਆਂਦੇ ਤੇ। ਉਹ ਤੂੰ ਐਂ ਕਰ ਕੱਲੂ, ਆਹ ਕਢਵਾ ਲਈਏ ਅਸੀਂ ਕਿ
ਹਾਂ,
ਇਹ ਬਾਈ ਗਾਜਰਾਂ ਨਾ ਕੱਲ ਨੂੰ ਲੰਗਰ ਬਣਾਉਣਾ
ਨਿਕਲ।
ਜਾਂ ਸਾਰੇ ਕੱਲ ਚੱਲਣਾ ਨਾ ਕੰਮ ਤੇਰੇ
ਜਾਬੇ ਵਾਲੀ ਨੂੰ ਭੇਜਿਆ ਤਾਂ ਕਿਹੜੀ
ਉਹ ਕੋਈ ਰੌਲਾ
ਕੋਈ
12 ਪੂਰਾ ਨਹੀਂ ਕੱਢਦੇ
ਨਹੀਂ,
ਗੱਲ ਨਹੀਂ, ਕੋਈ ਗੱਲ ਨਹੀਂ, ਉਹ ਭੇਜ ਤੂੰ ਹੈ
ਤੇ ਹੋਰ ਭਰਾਉਣੇ ਪੈਣੇ ਸਿਲੰਡਰ।
ਨਾ ਨਾ, ਮੈਂ ਅੱਜ ਵੀ ਭੇਜਿਆ ਤਾਂ ਕੱਲ ਵੀ ਭੇਜੂਗਾ, ਨਹੀਂ ਮੈਨੂੰ ਦੱਸ ਦਿੰਦੇ।
ਤਾਂ ਭਰਾ ਲੈਂਗੇ ਜਾਂ ਹੁਣ ਲੱਗੇ ਵੇ ਆਪਾਂ ਹੈ ਕਿ ਨਹੀਂ।
ਤੂੰ ਦੱਸ ਦਿੰਦਾ ਪਹਿਲਾਂ, ਆਪਾਂ ਨੇ ਉਰੀ ਬਣਵਾ ਲੈਣਾ ਦਾ।
ਉਹ ਆਪਾਂ ਨੂੰ ਜਿੰਨੇ ਨੇ ਦੱਸਿਆ ਆਪਾਂ ਉਹਨੇ ਭਰਾ ਲਏ, ਸਵਾ
ਨਾ, ਉਹ ਕਹਿੰਦੀ ਮੈਂ ਘਰੇ ਬਣਾ ਕੇ ਭੇਜ ਦਾਂ ਤੁਹਾਨੂੰ ਸਾਰਿਆਂ ਨੂੰ।
ਨਾ ਠੀਕ ਆ।
1 ਕਿਲੋ ਫਾਲਤੂ ਹੀ ਭਰਾਏ ਆ, ਠੀਕ
ਐਂ ਕਰੀ,
ਨਾ, ਉਹਨੇ ਅੱਜ ਵੀ ਭੇਜੀ ਦੁਪਹਿਰ ਦੀ ਰੋਟੀ ਪਾ ਕੇ।
ਹੈ ਨਾ। ਆਪਾਂ ਹੋਰ ਹੁਣ ਇਹਦਾ ਇਹਨਾਂ ਨੂੰ ਪਤਾ ਹੈ ਵੀ ਕਿਆ ਕੁਛ ਹੈ,
ਸੇਵਾ ਪਿਆਉਣੀ ਜਿਹੜੀ ਹੋਈ ਆਪਾਂ ਦੇ ਹਨਾ।
ਉਹਨੇ ਅੱਜ ਵੀ ਵਿਚਾਰੀ ਨੇ
ਹੈ ਕਿ ਨਹੀਂ।
ਆਹੋ,
20 25 ਬੰਦਿਆਂ ਦੀ ਰੋਟੀ ਭੇਜੀ।
ਉਹਨਾਂ ਦੱਸੇ ਤੇ ਉਹ ਕਰਨਾ। ਅੱਧੀਆਂ ਗਾਜਰਾਂ ਉਹ ਕਰਤੀਆਂ ਤਾਂ ਨਹੀਂ,
ਅੱਧੀਆਂ ਹੋ ਗਈਆਂ, ਅੱਧੀਆਂ ਰਹਿ ਗਈਆਂ ਸਮਝ ਲਓ।
ਉਹਨੇ 20 25 ਬੰਦੇ ਦੀ ਅੱਜ ਵੀ ਰੋਟੀ ਬਣਾ ਕੇ ਭੇਜੀ।
ਅੱਧੀਆਂ ਹਾਲੇ
ਕੋਈ ਗੱਲ ਨਹੀਂ, ਕੋਈ
ਅੱਧੀਆਂ ਕੱਦੂਕਸ ਹੋ ਗਈਆਂ
ਅੱਧੀ ਕੱਦੂਕਸ ਹੋ ਗਈਆਂ
ਅੱਧ ਦੇ ਤਾਂ ਵੱਧ ਹੋ ਗਈਆਂ।
ਆ, ਵਧੀਆ ਰਹਿੰਦੀ ਆ ਜਾਂ ਕਰਨੇ ਨੂੰ।
ਹਾਲੇ ਦਾ। ਸ਼ੁਕਰ ਕਰ ਬਾਈ, ਤੈਨੂੰ ਸਵੇਰੇ ਆਇਆ, ਮਸ਼ੀਨਾਂ ਨੇ ਇੰਨਾ ਕੰਮ ਖਿੱਚਿਆ ਨਾ, ਗੱਲ ਛੱਡ ਦੇ।
3 ਕੁਆਂਟਲ ਗਾਜਰ ਹੋਣੀ ਹੈ।
ਮੈਂ ਉਹੀ ਕਹਿੰਦਾ, ਮਸ਼ੀਨਾਂ ਨੇ ਤੇਰਾ ਰੰਗ ਬੰਨਤਾ ਬਾਈ।
ਹਾਂ, ਪੂਰਾ
ਆਲੂ ਪਾ ਦੇ ਬਾਕੀ ਥੋੜੇ ਜਿਹੇ,
ਇੱਕ ਮਸ਼ੀਨ ਨੇ ਗਰਮ ਵੀ ਹੋਈ ਜਾਣਾ ਤਾਂ।
ਦੋ ਮਸ਼ੀਨਾਂ ਕਰਕੇ ਕੰਮ ਨਿਬੜਿਆ, ਪੂਰਾ
ਹਾਂ,
ਜੇ ਵੱਧ ਘੱਟ ਹੋਈ ਨਾ ਹੋਰ ਲਈ।
ਕੰਮ ਵਧੀਆ। ਤੇ ਬਾਕੀ
ਕੱਲੂ ਫੜੀ ਦੁੱਧ।
ਦੇਖੋ ਦੁੱਧ ਹੁਣ ਵੀ ਇਹ ਯਾਰ, ਹੁਣ ਤਾਂ ਫਿਰ ਆਪਾਂ ਹੁਣੇ ਗਰਮ ਕਰਾ ਲੂੰਗਾ ਮਾੜਾ ਜਿਹਾ, ਜਿੰਨਾ ਅੱਗਾ ਆ ਗਿਆ।
ਉਹ ਕਹਿੰਦਾ ਵਾਲੀ ਲੈ ਕੇ ਰੱਖ ਲੈਂਦੇ ਨਹੀਂ ਡੈਰੀ ਚ, ਉੱਥੇ ਪਾ ਦਿੰਦੇ, ਸਵੇਰੇ ਲੈ ਲੈਂਦੇ।
ਆਹ ਦੇਖ ਲਓ, ਡੈਰੀ ਮੈਂ ਪਾ ਦੋ।
ਹਾਂ, ਐ ਕਰ ਲੂੰਗਾ, ਠੰਡਾ ਕਰਾ ਲੂੰਗੇ, ਇੱਕ ਡਾਇਰੈਕਟ ਠੰਡਾ ਕਰਾ ਲੂੰਗੇ।
ਨਾ ਨਾ, ਠੀਕ ਹੈ, ਜਿੰਨਾ ਨਿਕਲਦਾ ਨਿਕਲ ਦੋ, ਬਾਕੀ ਡੈਰੀ ਮੈਂ ਪਾ ਦੋ, ਸਵੇਰੇ ਫੜ ਲਿਓ ਉਹਨੂੰ।
ਉਹ ਤਾਂ ਹੁਣ ਸਵੇਰੇ ਕੱਢਣਾ ਇਹਨਾਂ ਨੇ, ਬੰਦ ਕਰ।
ਬੰਦ।
ਖੋਆ ਤਾਂ ਬੰਦ ਹੈ ਹੁਣ, ਗਾਜਰਾਂ ਬਹੁਤ ਹੈ, ਗਏ ਨੂੰ ਟਾਈਮ ਲੱਗਣਾ ਹਲੇ।
ਗਾਜਰਾਂ ਜ਼ਿਆਦਾ ਕਹਿੰਦੇ, ਖਲਾਰਾ ਇਹਨਾਂ ਨੂੰ।
ਚੀਨੀ ਰਲ ਗਈ ਚ ਖੋਆ ਉੱਥੇ ਜਾ ਕੇ ਰਲਾਉਣਾ, ਖੋਆ ਵੱਜ ਗਿਆ, ਠੀਕ ਹੈ ਨਾ। ਖੋਆ ਹੋਰ ਵੀ ਪਾ ਲੂੰਗੇ,
ਕੱਲ ਨੂੰ ਹੋਰ
ਕੱਲ ਨੂੰ ਵੱਜਣਾ ਹੀ ਆ। ਹਾਂ, ਕੱਲ ਨੂੰ ਦੁੱਧ ਇਕੱਠਾ ਜਿਹੜਾ ਹੋ ਗਿਆ, ਕੱਲ ਨੂੰ ਵੀ ਖੋਆ ਵੱਜਣਾ ਹੀ ਵੱਜਣਾ ਬਾਈ।
ਤੂੰ ਤਾਂ ਪਿੰਡ ਮਤ ਬਹੁਤ ਮਿਲ ਜਾਣਾ ਨਹੀਂ ਦੇਣਾ ਦੇਣਾ।
ਅੱਗੇ ਉਹਨੂੰ ਕਰਿਆ ਪੁੱਛ।
ਕਿੰਨਾ ਨਿਕਲ ਗਿਆ ਖੁਸ਼ਦੀਪ ਉੱਧਰ ਜਿਹੜਾ ਆਪਾਂ?
ਪੁੱਛਣ ਵਾਲਾ ਜੀ ਮੈਂ।
ਅੱਛਾ, ਪੁੱਛਿਆ ਨਹੀਂ ਹੈ।
ਉਹ ਵੀ ਸਵੇਰ ਦੇ ਲੱਗੇ ਬਣ ਕੱਢਣ।
ਉਹ ਸਵੇਰ ਦਾ ਹੀ ਚੱਲ ਰਿਹਾ ਵੀ ਇੱਕ ਭੱਠੀ, ਉਹ ਨਾਲੇ ਉਹਦਾ ਆਟੋਮੈਟਿਕ ਹੈ, ਆਟੋ ਵਾਲੀ ਹੈ ਇਹਨਾਂ ਦਾ ਜਿਹੜਾ।
ਨਿੱਕਾ ਕੱਢ ਰਿਹਾ ਤਾ ਹਲੇ।
ਜਿਹੜਾ ਘੁੰਮ ਜਾ ਆਏ
ਹਾਂ,
ਹਾਂ, ਹੇਠਾਂ ਡੀਜ਼ਲ ਵਾਲੀ ਭੱਠੀ ਆ, ਉੱਪਰ ਆਟੋਮੈਟਿਕ ਲੱਗਿਆ ਵਾ।
ਆਵੇ।
ਉੱਪਰ ਟਾਪਾ ਲੱਗਿਆ ਹੋਇਆ।
ਹਾਂ ਬਸ।
ਉਹ ਮੈਂ ਕਹਿੰਦਾ ਇੱਕ ਵਾਰ ਚ ਕਿੰਨਾ ਕੱਢ ਦਿੰਦੀ ਹੋਣੀ ਉਹ, ਅੰਦਾਜ਼ਾ?
ਪਤਾ ਇੰਨਾ ਨਹੀਂ ਪੁੱਛਿਆ, ਪੁੱਛਿਆ ਨਹੀਂ ਯਾਰ ਮੈਂ ਕਿ ਕੱਢਦੀ ਘੱਟੇ ਜ਼ਿਆਦਾ ਨਹੀਂ ਕੱਢ ਇੱਕ ਵਾਰ।
ਅੱਛਾ, ਹਾਂ, ਉਹ ਉਹਦਾ ਹਿਸਾਬ ਨਾਲ ਆ ਨਾ ਦੁੱਧ ਜਿੰਨਾ ਪੈਣਾ। ਇਹ ਵੀ ਕੁਇੰਟਲ ਦੁੱਧ ਦਾ ਤਾਂ ਕੱਢਦੀ ਹੋਊਗੀ ਯਾਰ। ਨਹੀਂ, ਕੁਇੰਟਲ ਦਾ ਨਹੀਂ, 50 ਕਿਲੋ ਦਾ ਹੋਊਗਾ,
ਨਹੀਂ ਯਾਰ, ਘੱਟੇ ਕੱਢਦੀ ਆ।
ਕੁਆਂਟਲ ਦੇ ਤਾਂ ਬਹੁਤ ਘੱਟ ਆ।
ਘੱਟ।
ਔਰ ਟਾਪੇ ਦੇ ਹਿਸਾਬ ਨਾਲ ਹੋਊਗਾ।
ਹਾਂ।
ਅਜਾ ਵੀ ਇਹਨਾਂ ਨੂੰ 10 11 11 ਵੱਜ ਜਾਣੇ ਬਾਈ,
ਟਾਪਾ ਹੀ ਆ, ਟਾਪਾ ਹੀ ਆ।
ਆਰਾਮ ਦੇ ਵੱਜਣਾ ਬਈ, ਬਹੁਤ ਪਿਆ ਹੱਲੇ ਟਾਈਮ ਦੇ।
ਇਹਦਾ ਬਹੁਤ ਮਾਲ ਪਿਆ ਹੋਰ।
ਠੀਕ ਹੈ ਨਾ?
11 ਵੱਜ ਗਏ।
ਹਾਂ, ਔਰ ਫਿਰ ਹੁਣ ਆਪਾਂ ਲਿਜਾਣ ਦਾ ਵੀ ਆਪਾਂ ਨੂੰ ਟਰਾਲਾ ਵੀ ਮੈਨੂੰ ਲੱਗਦਾ ਐਤਕੀ ਹੋਰ ਵੱਧ ਜਾਊਗਾ ਇੱਕ ਅੱਧਾ।
ਕੀ
ਵੀਰੇ ਇੱਕ ਤਾਂ ਆਹੀ ਜਾਣੇ ਆ ਸਾਰੇ ਟਾਪੇ ਭਰ ਕੇ।
ਕੜਾਹ ਪਾ ਲਓ ਬੰਬੇ ਰੱਖ ਕੇ ਇੱਕ ਕਾਗਜ਼ ਲਾ ਲਓ ਉਹਨੂੰ, ਦੂਆ ਕਾਗਜ਼ ਲਾ ਲਓ,
ਯਾਰ ਠੀਕ ਆ ਯਾਰ। ਜਗਦੀਪ ਬਾਈ ਦੀ ਗੱਲ ਵੀ ਠੀਕ ਹੈ ਯਾਰ।
ਚਿੱਟਾ ਕਾਗਜ਼ ਲਾ ਲਓ ਉਹਨੂੰ ਬਾਈ, ਜਿੰਨਾ ਮਰਜ਼ੀ ਮਾਲ ਪਾ ਲਿਓ ਉਹਦੇ ਚ।
ਪਰ ਬਾਈ ਉਹ ਟਰਾਲਾ ਵਿੱਚ ਵੀ ਦੇਖਣਾ ਤੇ ਆ ਆਊਗਾ ਕਿ ਨਹੀਂ ਵਿੱਚ।
ਆ ਜਾਣਾ ਯਾਰ ਕੜਾਹ, ਉਹ ਆ ਜਾਣਾ।
ਨਹੀਂ ਆਉਣਾ ਭਾਈ ਦੀ ਹੋਰ ਸਲਾਹ ਦੇ, ਕਹਿੰਦਾ ਵੀ ਉਹਨੂੰ ਲਾ ਲਓ ਪੇਪਰ ਪੰਮੇ ਵਾਲੇ ਗੁੜ ਵਾਲੇ ਕੜਾਹੇ ਨੂੰ।
ਮੈਂ ਤਾਂ ਕਹਿ ਲਿਆ ਇਹ ਗੱਲ ਯਾਰ, ਮੈਂ ਤਾਂ ਕਹਿ ਲਈ ਸਵੇਰ ਦੀ ਯਾਰ।
ਫੇਰ ਟਰਾਲੇ 'ਚ ਆ ਜਾਊਗਾ?
ਆ ਜਾਣਾ, ਉਹ ਆਊਗਾ ਯਾਰ, ਹੱਦ ਹੋ ਗਈ।
ਮੈਨੂੰ ਨੀ ਲੱਗਦਾ, ਉੱਪਰ ਤੇ ਖੁੱਲਾ ਹੁੰਦਾ ਬਾਈ।
ਕੁਛ ਨਹੀਂ ਹੁੰਦਾ, ਮੈਂ ਖਾਊਂਗਾ ਆ ਕੇ 6 ਫੁੱਟ 7 ਫੁੱਟ ਚੌੜਾ, 6.5 7 ਫੁੱਟ ਚੌੜਾ
ਆਏ ਨਾ
ਆ ਜਾਊਗਾ, ਮਿਲ ਲਓ ਫਿਰ।
ਹੁੰਦਾ ਕੜਾਹੇ ਦਾ। ਇੰਨੇ ਕਿੱਥੇ ਕੜਾਹ
ਉਹ ਜ਼ਿਆਦਾ ਵਧੀਆ, ਉਹ ਜ਼ਿਆਦਾ ਵਧੀਆ ਆਪਾਂ ਨੂੰ।
ਮੈਂ ਤਾਂ ਕਿਹਾ, ਮੈਂ ਕਿਹਾ ਪੇਪਰ ਲਾ ਕੇ ਉਹ ਕਾਗਜ਼ ਲਾ ਕੇ ਤਰਪਾਲ ਕੋਈ ਵਿੱਚ ਜਿੰਨਾ ਮਰਜ਼ੀ ਭਰ ਲਓ।
ਹਾਂ ਹਾਂ ਹੈ
ਉਹੀ ਕਰੂੰਗੇ, ਉਹੀ ਕਰੂੰ।
ਲੋਟ ਆ ਯਾਰ ਉਹ ਸੌਦਾ ਇੱਥੇ ਦਾ, ਇੰਨੇ ਭਾਂਡੇ ਚੱਕਣੇ ਨਾਲੋਂ ਤੁਰ ਉੱਥੇ ਵੀ ਉਹੀ ਕਹਿੰਦਾ ਮੈਂ ਉਹਦਾ ਪੈਣਾ ਸਾਰੇ ਹੀ ਪੈਣਾ ਥੋੜਾ ਕੜਾਹੇ 'ਚ।
ਇੰਨੇ ਕਿੱਥੇ ਲਿਜਾਉਂਗੇ ਯਾਰ, ਉੱਤੇ ਦੇਗੇ ਹੋ ਜਾਣੇ ਕੜਾ, 5-6 ਕੜਾਹੇ ਆ ਉਰੇ।
ਹਾਂ,
ਉਹਨੇ ਕਿਤੇ ਥੋੜੀ ਕਟਾਈ ਕਰਨੀ ਵੀ ਕੜਾਹੇ ਨੇ।
ਕੜਾਹੇ 'ਚ ਬਹੁਤ ਆ ਜਾਣਾ।
ਹਾਂ ਫੇਰ
ਹੁਣ 5 ਕੜਾਹੇ ਆ ਉਰੇ, ਪੰਜੇ ਭਰ ਜਾਣੇ ਇਹ ਤਕਰੀਬਨ।
ਕੱਲ ਨੂੰ ਐਂ ਕਰਨਾ, ਕੱਲ ਨੂੰ ਦੁਪਹਿਰ ਦੇ ਬਾਅਦ ਉਹ ਟਰਾਲਾ ਲਿਆ
ਪੰਜੇ ਖਿੱਚ ਲੈ ਉੱਪਰ ਸਾਈ
ਲੱਤ ਕੇ ਦੇਖੀ।
ਕੇ ਲੋਡ ਕਰਨਾ ਵਿੱਚ ਉਹਦੇ ਸਪਲਾਈ ਵਿੱਚ।
ਪੰਮੇ ਨੇ ਦੱਸ ਦੇਣਾ ਯਾਰ ਟਰਾਲੇ 'ਚ ਆਉਣਾ ਕਿ ਨਹੀਂ, ਪੰਮੇ ਨੂੰ ਹੁਣੇ ਪੁੱਛ ਲੈਣਾ ਮੈਨੂੰ ਪਤਾ।
ਹਾਂ, ਪਰ ਮੈਨੂੰ ਪਤਾ ਹੋ ਜੂਗਾ ਯਾਰ।
ਆ ਜਾਣਾ ਬਾਈ।
ਮੈਂ ਤਾਂ ਹੋਰ ਕਿਹਾ ਤਾ, ਮੈਂ ਕਿਹਾ ਇੱਕ ਛੋਟੀ ਟਰਾਲੀ ਜਿਹੜੀ ਹੁਣ ਉਹਦੇ ਵਾਲੀ ਹੈਗੀ ਤੀ ਹੈ,
ਉਹ ਨਹੀਂ ਚੱਲਣਾ ਕੰਮ।
ਉਹ ਚੱਲਣਾ ਨਹੀਂ ਕਾਲੇ ਕੰਮ, ਉਹਦੇ 'ਚ ਵਾਈਬ੍ਰੇਟ ਕਰੀ ਜਾਣਾ ਇਹਨੇ,
ਕੜਾਹੇ ਮੈਂ ਸਭ ਤੋਂ ਲੋਟ ਆ ਬਾਈ।
ਪਾਣੀ ਜਿਹਾ ਛੱਡ ਜਾਣਾ ਇਹਨਾਂ ਨੇ, ਭਾਂਡੇ 'ਚ ਪਿਆ ਹਿੱਲਦਾ ਨਹੀਂ।
ਕੜਾਹਾ ਭਰ ਲੋ, ਕੜਾਹਾ ਭਰ ਲੋ, ਕੜਾਹੇ ਦੇ ਬਾਅਦ ਪਿੱਛੇ ਰੱਖ ਲਓ ਜਿੰਨੇ ਰੱਖਣੇ ਭਰ ਕੇ ਨਾ, ਠੀਕ ਨੀ ਗੱਲ?
ਹਾਂ
ਕੜਾਹਾ ਮਰ ਹੁੰਦਾ ਰੱਖ ਲਓ ਚਾਰ ਉਂਗਲ
ਲੋੜ ਹੀ ਨਹੀਂ ਫਿਰ ਆਹ ਦੂਏ ਕੜਾਹੇ ਹੈਗੇ ਬਣੇ, ਇਹ ਰੱਖ ਲੈਣੇ, 5 ਜਾਣ ਆਪਣੇ ਕੋਲੇ।
ਤੇ ਫੇਰ ਠੀਕ ਹੈ।
ਮਤਲਬ ਕਿ ਇੱਕ ਚ ਤਾਂ ਕਿਸੇ ਨੇ ਆਹੀ ਜਾਣੇ ਗਾਜਰਾਂ ਹੀ।
ਹਾਂ ਆਉ ਤਾਂ ਚੜੇ ਨਾ ਬੰਦਾ ਕੋਈ ਵੀ ਨਹੀਂ, ਕੱਪੜਾ ਪਾ ਦੇ ਮਰਦ ਹੁੰਦਾ ਲੈ ਕੇ ਉੱਪਰ ਜਾਂ ਤਰਪਾਲ,
ਬਾਕੀ ਹਾਂ, ਬਾਕੀ ਬਈ ਆ
ਨਾ ਤਰਪਾਲ ਪੈਣੀ
ਹਾਂ ਨਵੀਂ ਤਰਪਾਲ ਪਾ ਦੇਵੇ
ਹਾਂ ਹਾਂ, ਉਹ ਤਾਂ ਹੈ ਹੀ ਆ। ਬਾਕੀ ਪਹਿਲੀ ਵਾਰ ਗਾਜਰਾਂ ਦਾ ਲਾਉਣ ਲੱਗੇ ਆ ਐਤਕੀ, ਮਾੜਾ ਮੋਟਾ ਤਾਂ ਪਤਾ ਲੱਗੂਗਾ ਫਿਰ ਅੱਗੇ ਨੂੰ। ਜਿਵੇਂ ਹੁਣ ਸੈਂਡਵਿਚ ਦਾ ਆਪਾਂ ਨੂੰ ਆ ਕੇ ਦਾ ਹਿਸਾਬ ਕਿਤਾਬ ਆਪਣਾ ਇਹਦਾ ਆ ਜਾਊਗਾ ਅੱਗੇ ਨੂੰ ਚੱਲ ਪਿਆ ਹੈ ਕਿ ਨਹੀਂ?
ਬਸ ਬਸ।
ਇਹਨੇ ਬੜਾ ਬਾਈ ਕੰਮ ਦਿੱਤਾ। ਹਾਂ, ਸਹੀ ਗੱਲ ਆ ਬਾਈ।
ਚਾਚੇ ਸਤਿ ਸ੍ਰੀ ਅਕਾਲ ਜੀ।
ਪਰਸੋਂ ਸਾਡੇ ਕਿੰਨੀ ਹੋ ਗਏ
ਨਹੀਂ ਤੇਰੇ ਟਰੈਕਟਰ ਕਿਆ ਹੋ ਗਿਆ?
ਚਾਚੇ ਆਪਣੇ ਕੁੱਤੀ ਮੰਨ ਲਿਆ ਕੱਲ ਮੇਰੀ ਟਿੱਪਣੀ ਪਾਈ ਉਹਨੇ ਸ਼ਾਮ ਨੂੰ।
ਕੁੱਤੀ ਨੇ ਕਮਾਲ ਹੋ ਗਈ, ਤੈਨੂੰ ਪਛਾਣਿਆ ਨਹੀਂ ਫਿਰ ਤੂੰ।
ਹਾਂ, ਪਛਾਣੇ ਨਹੀਂ ਹੈ ਭਾਈ।
ਹਾਂ,
ਮੈਂ ਤਾਂ ਚੱਲ ਬਈ ਪਹਿਲਾਂ ਬਾਹਰ ਤੇ ਖੜ ਕੇ ਹਾਕ ਮਾਰਦਾ ਹਨਾ ਚਾਚੇ, ਹਾਕ ਮਾਰੀ, ਇਹ ਕਹਿੰਦਾ ਕੋਈ ਬੋਲਿਆ ਨਹੀਂ। ਮੈਂ ਨਰੂਰ ਨੂੰ ਵੀ ਹਾਕ ਮਾਰੀ, ਉਹ ਵੀ ਨਹੀਂ ਬੋਲਿਆ। ਇਹਨੇ ਤਾਂ ਕੁੱਤੀ ਨਿਕਲ ਕੇ ਆਈ। ਮੈਂ ਤੇਰੇ ਪਿੱਛੇ ਨੂੰ ਮੁੜ ਕੇ ਆਇਆ ਗਿਆ।
ਤੇ ਰੱਖੀ ਵੀ ਕਾਹਦੇ ਖਾਤੇ, ਥੋੜੇ ਖਾਤੇ ਰੱਖੀ ਵੀ ਉਹ।
ਨਹੀਂ, ਉਹ ਨਹੀਂ
ਉਹ ਬਾਹਰ ਤੇ ਕੋਈ ਹੁੱਕ ਖੋਲ ਲੈ ਗਿਆ ਟਰਾਲੀ ਦੀ, ਤੂੜੀ ਵਾਲੀ ਦੀ।
ਲੈ ਜਾ ਬਈ
ਤੇਰੇ ਵਾਲੇ ਦੀ।
ਹਾਂ,
ਪਤਾ ਨਹੀਂ ਉਹ ਮੈਂ ਤਾਂ
ਮੈਂ ਅੱਜ ਮੈਂ ਕਿਹਾ
ਲੈ, ਜਿਹੜੇ ਕੈਮਰੇ ਤੇਰੇ ਕਾਹਦੇ ਖਾਤਰ ਲਾਏ ਉਹ?
ਉਹ ਵੀਰੇ ਬਾਹਰ ਹੁਣ ਆ ਮੈਂ ਚੈੱਕ ਕਰੂੰਗਾ ਉਹ ਚ, ਉਹ ਉਧਰ ਦੀ ਬਾਹਰ ਕਿਤੇ ਬਾਹਰ ਦੀ ਗੱਲ ਕਰਦਾ ਮੈਂ।
ਕੈਮਰਾ ਚੈੱਕ ਕਰ ਤੂੰ, ਬਾਹਰ ਬੰਦਾ ਤਾਂ ਬਣਿਆ ਹੋਊਗਾ, ਤੇਰਾ ਕੈਮਰਾ ਸਾਹਮਣੇ ਹੀ ਲੱਗਿਆ ਪਿਆ।
ਉਹ ਐ ਨਹੀਂ ਪਤਾ ਹੁਣ ਅੱਜ ਕੱਲ, ਹੁਣ ਮੈਨੂੰ ਤਾਂ ਹੀ ਦੇਖੂੰਗਾ ਮੈਂ।
ਦੇਖ ਫਿਰ।
ਹੁਣ ਇਹਨੂੰ 24 ਘੰਟੇ ਦੇਖਣੇ ਪੈਣੇ ਆ, ਕਿਹੜੇ ਟਾਈਮ ਹੋਈ ਆ, ਕਿਆ ਪਤਾ ਕਿਹੜੇ ਦਿਨ ਹੋਈ ਆ, ਇਹ ਤਾਂ ਅੱਜ ਦੇਖੀ ਆ।
ਹਾਂ, ਕਿਹੜੇ ਟਾਈਮ ਗੱਲ ਤਾਂ ਉਹੀ ਹੈ ਨਾ, ਕਿਹੜੇ ਦਿਨ ਹੋਈ। ਮੈਂ ਤਾਂ ਅੱਜ ਦੇਖ ਐ ਤਾਂ ਪਰਸੋਂ ਕਿੱਥੇ ਮੈਂ ਹੈਂ।
ਆਏ ਤਾਂ ਕੱਢੇ ਜਾ ਪਿੱਛੇ ਨੂੰ ਫਿਰ ਲਬੂ ਨੂੰ ਲਾ ਦੇਗਾ, ਦੇਖੀ ਜਾ ਪਿੱਛੇ ਨੂੰ ਜਾ ਕੇ।
ਹਾਂ, ਮੈਂ ਉਹੀ ਦੇਖਣੇ ਹੁਣ।
ਉਹੀ ਕਰੂੰਗਾ। ਇਹ ਕੰਮ ਹੈ ਹੁਣ ਇਹਦਾ ਪੜਨ ਨਹੀਂ ਦਿੰਦਾ ਅਸੀਂ।
ਇਹ ਤਾਂ ਕੈਮਰੇ ਦਾ ਕੋਈ ਫਾਇਦਾ ਨਾ ਹੋਇਆ।
ਬੰਦਾ ਤਾਂ ਫੜਨਾ
ਬੰਦਾ ਨਾ ਫੜਨਾ ਹੋਇਆ ਨਾਲ।
ਲਾਪਾ ਜਿਹੜਾ ਉਧਰ ਬਾਹਰਲੀ ਸਾਈਡ, ਸਮਝ ਗਿਆ?
ਜੇ ਬੰਦਾ ਮੂਹਰੇ ਨੂੰ ਵੜਿਆ ਹੋਊਗਾ ਤਾਂ।
ਹਾਂ।
ਇਹ ਤਾਂ ਕਿਸੇ ਨੇ ਚਿਪਸ ਖਾ ਲਈ ਆ।
ਚਿਪਸ ਖਾ ਲਈ।
ਹਾਂ, ਤੈਨੂੰ ਦੱਸਤਾ, ਚਿਪਸ ਖਾਧੀ ਉੱਪਰ ਦੀ ਕਿਸੇ ਨੇ।
ਹਾਂ ਹਾਂ, ਉਹ ਇੰਨੀ ਤਕੜੀ ਤਾਂ ਹੈ ਨਹੀਂ, ਉਹ ਤਾਂ ਇੰਨੀ ਕੁ ਤਾਂ ਉੱਪਰ ਦੀ ਤੂੜੀ ਵਾਲੀ।
ਲੈਣਾ ਨਹੀਂ ਕੰਮ।
ਹਾਂ, ਉਹ ਪਿੰਨ ਪਾ ਕੇ ਉਹ ਕੰਮ ਹੈ। ਹਾਂ, ਗੱਲ ਤਾਂ ਉਹੀ ਕੰਮ। ਚੱਲ ਕੋਈ ਗੱਲ ਨਹੀਂ। ਆ ਜਾ। ਭਾਈ ਸਵੇਰ ਦੇ ਹੀ 10 ਬੰਦੇ ਉੱਧਰ ਲੱਗੇ ਹੋਏ ਆ। ਕੰਮ ਬਾਈ ਪੂਰਾ ਚੱਲ ਰਿਹਾ ਹੈ। ਅੱਜ ਜਗਦੀਪ ਨਾਲ ਦੀ ਸੇਵਾ ਇੱਥੇ, ਰਾਤ ਨੂੰ ਵੀ ਰਹਿਣਾ ਪੈਣਾ। ਜਾ ਜਾ ਤੂੰ।
ਕੋਈ ਚੱਕਰ ਹੀ ਨਹੀਂ ਬਾਈ, ਅਸੀਂ ਤਾਂ ਬੈਠੇ ਆ।
ਅੱਜ ਤਾਂ ਬੈਠੇ, ਹੋਰ ਤੂੰ ਨਾ ਰਹੀ ਗਏ।
ਨਾ ਕੱਲ ਨੂੰ ਇਹਦੀ ਵਾਰੀ ਆ, ਕੱਲ ਨੂੰ ਵੀ ਤਾਂ ਰਹਿਣਾ, ਕੱਲ ਨੂੰ ਇਹਦੀ ਵਾਰੀ ਆ।
ਕੱਲ ਨੂੰ ਅਸੀਂ ਸ਼ਾਮ ਨੂੰ ਟਰਾਲੇ ਪਰ ਲੱਦ ਲੈਣਾ ਇਹ।
ਜਿੱਥੇ ਮਰਜ਼ੀ ਲੈ ਜੀ, ਟਰਾਲੇ ਦੀ ਜ਼ਿੰਮੇਵਾਰੀ ਤੇਰੀ ਹੈ, ਚਾਹੇ ਘਰਾਂ ਖੜਾ ਲਈ, ਵਿਹੜੇ 'ਚ ਖੜਾ ਲਈ, ਜਿੱਥੇ ਮਰਜ਼ੀ ਲੈ ਜੀ।
ਮੈਂ ਤਾਂ ਕਿਹਾ ਮੈਂ ਭਾਈ ਐਂ ਕਰੋ, ਟਰਾਲੇ ਪਰ ਲੱਦੋ। ਇਹ ਮੈਂ ਡਰਾਈਵਰ ਨਵਾਂ ਰੱਖਿਆ।
ਪੰਮਾ ਰਿਟਾਇਰ ਕਰਤਾ।
ਲੋਟ ਨਹੀਂ ਆਉਂਦੀ ਤੇ ਕਿਤੇ।
ਪੰਮਾ ਰਿਟਾਇਰ ਕਰਤਾ।
ਨਹੀਂ ਬਾਈ, ਬਹੁਤ ਕੰਮ ਹੋ ਗਿਆ, ਬਹੁਤ ਜ਼ਿਆਦਾ।
ਹੁਣ ਪਤਾ
ਹੈ।
ਵਧੀਆ।
ਨਹੀਂ ਯਾਰ, ਨਹੀਂ ਤੇ ਟਰੈਕਟਰ ਆ ਪੂਰੇ ਮੋੜੀ ਜਾ, ਲੋਟ ਨਹੀਂ ਆਉਂਦੇ।
ਲੋਟ ਨਹੀਂ ਆਉਂਦੇ।
ਚਲੋ ਠੀਕ ਆ ਬਾਈ, ਇੱਧਰ ਗਜਰੇਲੇ ਦਾ ਕੰਮ ਚੱਲਦਾ, ਬਾਕੀ ਕੱਲ ਨੂੰ ਦੇਖਦੇ।
ਮਸ਼ੀਨ ਮਾਰੋ ਸੈਲਫ।
ਆ ਕੱਢਣੇ ਹੁਣ।
ਹਾਂ ਹਾਂ, ਕੱਢੀ ਜਾਣੀ ਆ।
ਉਹ ਮੰਨ ਮੇਰੀ ਗੱਲ।
ਉਹ ਤੈਨੂੰ ਕਿਆ ਕਹਿੰਦੇ ਆ, ਇਹ ਕੱਢੀ ਜਾਣ ਦੇ, ਬੈਠੇ ਉਰੇ।
ਕੱਢੋ, ਕੱਢੋ, ਕੱਢੋ।
ਕੱਲ ਸਵੇਰੇ ਕੱਢ ਦੂੰਗੇ ਯਾਰ ਮੈਂ।
ਕੱਢ ਲੈਂਦੇ ਇੱਥੇ, ਇਹਨਾਂ ਦਾ ਕੁਝ ਨਹੀਂ ਪੈਂਦਾ। ਪਤਲੀ ਜਿਹੀ ਕਰ ਦਿਓ ਬਸ ਪਹਿਲਾਂ ਤਾਂ।
ਧਰਤੀ ਚੋਂ ਪੱਟਣੀਆਂ ਬਾਅਦ ਚੋਂ, ਇਹ ਵੀ ਤਾਂ ਤਾਜ਼ੀਆਂ, ਇੱਕੇ ਗੱਲ ਆ।
15 ਮਿੰਟ ਲਾਉਣੇ ਇਹਨਾਂ ਨੇ।
ਪਈਆਂ ਤਾਂ ਰਹੂਗੀਆਂ।
ਇਹਦਾ ਚੌਂ ਦਾ ਮੇਲਾ।
ਚਲੋ ਠੀਕ ਆ, ਕੱਢ ਦੋ ਬਾਈ।
ਮਸ਼ੀਨਾਂ ਦੋ ਹੈਗੀਆਂ, ਠੰਡੀ ਤੱਤੀ ਦੇਖੀ ਜਾਵੇ।
ਜਿਹੜੀ ਮਰਜ਼ੀ ਚਲਾ ਲਿਓ।
ਹਾਂ ਬਈ, ਇਹ ਵੀ।
ਉਹ ਕਿਹੜਾ ਚੱਲੂਗੀਆਂ?
ਲੋ ਜੀ ਬਾਈ, ਤੇ ਹੁਣ ਬਾਕੀ ਆ ਹਲੇ ਇਹ ਕੱਢੀਆਂ ਹੋਈਆਂ ਆਪਾਂ ਮਸ਼ੀਨ ਚ ਨੂੰ, ਤੇ ਉੱਧਰ ਹਲੇ ਕੰਮ ਚੱਲਦਾ ਏ। ਲੱਗੇ ਹੋਏ ਆ ਮੁੰਡੇ, ਭੱਠੀਆਂ ਹੋਈਆਂ ਹੋਈਆਂ ਗਰਮ। ਆ ਲਓ। ਇੱਧਰ ਵੱਜ ਗਿਆ, ਇੱਧਰ ਭੱਠੀਆਂ ਚੱਲ। ਆਮਨਾ ਤੇ ਠੀਕ ਆ। ਬਾਈ ਆ ਇਹਦੀ ਵੀ ਬਹੁਤ ਬੜੀ ਸੇਵਾ ਬਾਈ, ਦੁੱਧ ਸਵੇਰ ਟਾਈਮ ਆਏ ਕਰਦਾ, ਬਹੁਤ ਬੜੀ ਸੇਵਾ ਇਹਦੀ। ਇੱਧਰ ਡੀਸੀ ਬਾਈ ਬੈਠਾ ਬਾਈ, ਡੀਸੀ ਬਾਈ ਦੀ ਵੀ। ਖੋਆ ਕੱਢ ਲਿਆ ਪਹਿਲਾਂ ਆਪਾਂ।